ਸਮਾਜ ਚੋਂ ਬਿਲੋਂਗ ਕਰਦੇ ਹਾਂ। ਅਸੀਂ ਐਸਸੀ ਸਮਾਜ ਦੇ ਹੀ ਨਹੀਂ ਸੀ ਬਾਬਾ ਸਾਹਿਬ। ਬਾਬਾ ਸਾਹਿਬ ਸਾਰੇ ਸਮਾਜਾਂ ਦੇ ਸੀ, ਨਾ ਕਿ ਇੱਕ ਸਮਾਜ ਦੇ ਸੀ। ਇਹ ਨਾ ਕੋਈ ਸਿਆਸਤ ਖੇਡੀ ਜਾ ਰਹੀ ਹੈ ਪੰਜਾਬ 'ਚ, ਦੰਗੇ ਕਰਾਉਣ ਦੀ ਬੋ ਆ ਰਹੀ ਹੈ ਸਾਨੂੰ ਇਸ ਟਾਈਮ, ਕਿਉਂਕਿ ਜੇ ਸਾਡਾ ਐਸਸੀ ਸਮਾਜ ਉੱਠ ਗਿਆ ਇੱਕ ਵਾਰ, ਫਿਰ ਇਹਨੇ ਬੈਠਣਾ ਨਹੀਂ ਔਰ ਦੂਸਰੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਭਾਰੀ ਪਊਗਾ ਤੇ ਜਵਾਬਦਾਰੀ ਦੇਣੀ ਔਖੀ ਹੋ ਜੂਗੀ ਸਰਕਾਰ ਨੂੰ। ਇਸ ਲਈ ਅਸੀਂ ਮਿਹਰਬਾਨੀ ਕਰਕੇ ਬੇਨਤੀ ਕਰ ਰਹੇ ਹਾਂ ਇਸ ਟਾਈਮ ਵੀ ਇਹਦਾ ਪੂਰਨ ਤੌਰ ਤੇ ਪੂਰੀ ਜਾਂਚ ਕੀਤੀ ਜਾਵੇ, ਜਿਹੜਾ ਕਿ ਸਾਨੂੰ ਇਨਸਾਫ ਮਿਲ ਸਕੇ। ਬਾਬਾ ਸਾਹਿਬ ਦਾ ਜਿਹੜਾ ਇਹਨਾਂ ਨੇ ਬੁੱਤ ਦੇ ਨਿਰਾਦਰ ਕੀਤਾ, ਅਸੀਂ ਇਹਦੀ ਨਿਖੇਧੀ ਪੂਰਨ ਜ਼ੋਰ ਤੇ ਕਰਦੇ ਹਾਂ, ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ ਤੋਂ।
ਠੀਕ ਹੈ ਜੀ।
ਪੰਜਾਬ ਸਰਕਾਰ ਮੁਰਦਾਬਾਦ! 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 ਜੈ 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 ਭੀਮ! ਜੈ ਭੀਮ, ਜੈ ਭੀਮ! ਜੈ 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 ਭੀਮ! ਜੈ ਭੀਮ, ਜੈ ਭੀਮ! ਜੈ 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 ਭੀਮ! ਜੈ ਭੀਮ, ਜੈ ਭੀਮ!
ਦੇ ਪਵਿੱਤਰ ਦਿਹਾੜੇ ਤੇ ਪਵਿੱਤਰ ਨਗਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਬਾਬਾ ਸਾਹਿਬ ਦਾ ਬੁੱਤ ਦੀ ਭੰਨਣ ਦੀ ਕੋਸ਼ਿਸ਼ ਕੀਤੀ, ਬੇਅਦਬੀ ਕੀਤੀ, ਉਸ ਦੀ ਪੁਰਜ਼ੋਰ ਸ਼ਬਦਾਂ ਵਿੱਚ ਅਸੀਂ ਨਿਖੇਧੀ ਕਰਦੇ ਹਾਂ। ਦੇਸ਼ ਭਰ ਵਿੱਚ ਰਹਿਣ ਵਾਲੇ ਜਿਹੜੇ ਮਾੜੀ ਸੋਚ ਵਾਲੇ ਹਨ, ਬਾਬਾ ਸਾਹਿਬ ਨੂੰ ਨਫ਼ਰਤ ਕਰਨ ਵਾਲੇ ਹਨ ਜਾਂ ਸੰਵਿਧਾਨ ਨੂੰ ਨਫ਼ਰਤ ਕਰਨ ਵਾਲੇ ਹਨ ਜਾਂ ਬਾਬਾ ਸਾਹਿਬ ਦੀ ਦਿੱਤੀ ਰਿਜ਼ਰਵੇਸ਼ਨ ਨਾਲ ਨਫ਼ਰਤ ਕਰਨ ਵਾਲੇ ਹਨ, ਤਾਂ ਖੁੱਲ੍ਹ ਕੇ ਮੈਦਾਨ 'ਚ ਆ ਜਾਓ। ਜੇ ਦੇਸ਼ 'ਚ ਜੇ ਬੰਦੇ ਦੇ ਪੁੱਤ ਬਣਨਾ ਹੈ, ਪੁੱਤ ਬਣ ਕੇ ਰਹਿਣਾ ਹੈ, ਤਾਂ ਬਾਬਾ ਸਾਹਿਬ, ਬਾਬਾ ਸਾਹਿਬ ਅੰਬੇਦਕਰ ਕਰਨਾ ਹੋਵੇਗਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਅੱਜ ਤੋਂ ਪੰਜਾਬ ਸਰਕਾਰ ਬਣਨ ਤੋਂ ਪਹਿਲਾਂ ਕਹਿ ਰਹੀ ਸੀ ਵੀ ਹਾਂ ਵੀ ਬਾਬਾ ਸਾਹਿਬ ਤੇ ਭਗਤ ਸਿੰਘ ਦੀਆਂ ਫੋਟੋਆਂ ਸਾਡੇ ਦਫ਼ਤਰਾਂ 'ਚ ਲੱਗਣੀਆਂ ਚਾਹੀਦੀਆਂ ਹਨ। ਉਹ ਤਾਂ ਚਲੋ ਠੀਕ ਹੈ, ਪਰ ਇਹਨਾਂ ਦੀ ਰੱਖਿਆ ਕੌਣ ਕਰੇਗਾ? ਠੀਕ ਹੈ ਨਹੀਂ? ਤੇ ਉਹ ਦੇਖ ਲਓ, ਹੁਣ 26 ਜਨਵਰੀ ਵਾਲੇ ਦਿਨ, ਠੀਕ ਹੈ ਜੀ, ਆਹ ਹਾਦਸਾ ਜੋ ਹੈ ਪਬਲਿਕ ਦੇ ਸਾਹਮਣੇ ਆਇਆ, ਇਹ ਬਹੁਤ ਹੀ ਮਾੜਾ ਹੈ।
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ। ਜੈ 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 ਭੀਮ! ਜੈ ਭੀਮ! ਜੈ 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 ਭੀਮ! ਜੈ ਭੀਮ, ਜੈ ਭੀਮ! ਜੈ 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 ਭੀਮ! ਜੈ ਭੀਮ, ਜੈ ਭੀਮ!
ਇੱਕ ਮਿੰਟ ਜੀ, ਖੜੇ।